जंगल दीया सर आ गया आज मेरा तरन तारण आने का मुख्य उद्देश्य दे सारे अफसर न गलबात करनी और एस एचओ डी एसपीज गलबात करनी लॉ एंड ऑर्डर और क्राइम के बारे डिस्कशनस करने नाल दी नाल मैं आज अपने देशे रिटायर्ड पुलिस अफसर हैं उन्होंने भी मीटिंग की थी और इसके बाद कुछ थाण दौरा करके आ, ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ ਉਹ ਜਾਰੀ ਕਰਾਂਗਾ ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਡਰੱਗ ਟਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ ਉਹਨਾਂ ਦੇ ਖਿਲਾਫ ਆਪਣੀ ਇਸ ਮਹਿੰਮ ਨੂੰ ਹੋਰ ਤੇਜ਼ ਕਰਨਾ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅਥੀ ਸੁਰੱਖਿਆ ਦੀ ਭਾਵਨਾ ਕਰਨ ਤਾਂ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਤ ਮਾਹੌਲ ਮਿਲ। ਪਰ ਸਰ ਲੋਕਾਂ ਨਾਲ ਜਿਹਾ ਤਰਨਤਾਰਨ ਦੇ ਵਸੀ ਆ ਲੋਕ ਸੜ ਡੜ ਕੇ ਸਾਰੇ ਮੈਂ ਦੁਕਾਨਾਂ ਬੰਦ ਕਰ ਜਦੇ ਕਿਉਂਕਿ ਬ੍ਰੋਥ ਕਿੰਨੇ ਮੰਗ ਲਿਆ ਲੋਕਾਂ ਕੋਲੋਂ ਇਸ ਕਰਕੇ ਲੋਕ ਡਰੇ ਪਏ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ। ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲੈ ਗਏ ਹਨ। ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਆ ਜਿਨ੍ਹਾਂ ਗੈਂਗਸਟਰ ਔਰ ਮਲੇ ਹਲਸਰੇ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ 플ਾਨ ਕਰਾਂਗੇ ਸਰ ਵੇਖਣ ਚਾਹੇ ਪੰਜਾਬ ਪੁਰਸੀ ਨਗਰੀ ਕਟੜੋਂ ਹੋ ਗਿਆ ਕਿ ਕ੍ਰਾਈਮ ਵੀ ਵਧਦਾ ਜਾ ਰਿਹਾ ਨਗਰੀ ਕਟੜੋਂ ਦੇ ਜਿਹੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਂਦੀ ਕੋਈ ਹੈ ਕੋਈ ਤਰ੍ਹਾਂ ਦਾ ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੇ ਪੋਸਟਾਂ ਵੀ 10000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ ਇਨਫਰਾਸਟ੍ਰਕਚਰ ਡਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਸਾਰੇ ਤੁਸੀਂ ਦੱਸਿਆ ਇਹ ਕਿ ਪੁਲਿਸ ਵੱਲੋਂ ਬੜੀ ਸ਼ਕਤੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ ਤੇ ਕ੍ਰਾਈਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਰ ਵੀ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਹਰ ਦੂਸਰੇ ਦਿਨ ਹਾਇਰਨ ਦੇ ਵਿੱਚ ਆ ਜਾਂਦਾ ਹੈ ਕਿ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਂਦਾ ਹੈ ਕੋਈ ਨਾ ਕੋਈ ਗੋਲੀ ਚੱਲ ਜਾਂਦੀ ਕਤਲ ਹੋ ਜਾਂਦਾ ਕਿੱਥੇ ਕਮੀ ਕਿੱਥੇ ਰਹਿ ਰਹੀ ਹੈ ਦੇਖੋ ਮੈਂ ਤੁਹਾਨੂੰ ਦੱਸਾਂ ਜਿੰਨੇ ਵੀ ਕ੍ਰਾਈਮ ਪਿਛਲੇ 1.5 ਸਾਲ ਦੇ ਵਿੱਚ ਸਾਡੇ ਸੈਂਸਿਟਿਵ ਕ੍ਰਾਈਮ ਹੋਏ ਨੇ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਹੋਏ ਨੇ ਉਹ ਸਾਰੇ ਅਸੀਂ ਰਿਕਾਰਡ ਟਾਈਮ ਦੇ ਵਿੱਚ ਫੇਸ ਕੀਤੇ ਨੇ ਬਾਕੀ ਪ੍ਰੀਵੈਂਸ਼ਨ ਆਫ ਕਰਾਈਮ ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਹ ਜਿਹੜੇ ਪ੍ਰਯਾਸ ਹੈ ਰੰਗ ਲਿਆਉਣਗੇ ਔਰ ਇਹ ਜਿਹੜਾ ਕਰਾਈਮ ਹੈ ਹੋਰ ਵੀ ਜ਼ਿਆਦਾ ਕٹےਗਾ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਸ ਤਰ੍ਹਾਂ ਆਂਦ ਕੀ ਹਮਲੇ ਸਾਡੇ ਥਾਣੇ ਬਰਨਵਾ ਗਿਆ ਫਰਥਰਟਾ ਵੀ ਆਂਦ ਕੀ ਹਮਲੇ ਹੋਣੇ ਆ ਕੀ ਨਾ ਕਿਸੇ ਜਿਹੜੇ ਖੌਫ ਖਤਮ ਹੋ ਗਏ ਨਾ ਜਿਹੜੇ ਗੈਂਗਸਟਰ ਜਿਹੜੇ ਅਸ ਕੀ ਮਰਦੀ ਚਦੇ ਚਦੇ ਨੰ ਧੰਗੀ ਦੇ ਰਹੇ ਦੇਖੋ ਇਹ ਪੰਜਾਬ ਪੁਲਿਸ ਹਮੇਸ਼ਾ ਚੈਲੰਜਸ ਤੋਂ ਖਰੀ ਰਹੀ ਹੈ ਅਜੇ ਇਸ ਤੋਂ ਪਹਿਲਾਂ ਹੀ ਮੈਂ ਰਿਟਾਇਰਡ ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀਗਾ ਅਸੀਂ ਉਹ ਵੀ ਦੌਰ ਦੇਖਿਆ ਤੁਸੀਂ ਵੀ ਉਹ ਦੌਰ ਦੇਖਿਆ ਹੋਣਾ ਜਿਹੜਾ ਬਹੁਤ ਜ਼ਿਆਦਾ ਮਾੜਾ ਸੀਗਾ ਔਰ ਪੰਜਾਬ ਪੁਲਿਸ ਇੱਕ ਬਹੁਤ ਜਾਬਾਜ਼ ਔਰ ਟ੍ਰੇਨਡ ਪੁਲਿਸ ਫੋਰਸ ਹੈ ਕਿਸੇ ਵੀ ਸੂਰਤ ਵਿੱਚ ਪੰਜਾਬ ਦਾ ਲਾਅ ਐਂਡ ਆਰਡਰ ਔਰ ਅਮਨ ਸ਼ਾਂਤੀ ਨੂੰ ਭੰਗ ਨਹੀਂ ਕੀ ਕਰਨ ਦੇਾਂਗੇ ਔਰ ਨਾਏ ਪੰਕ ਹੋਏਗੀ ਨਫਰੀ ਜਿਹੜੀ ਅਸਲ ਜਿਹੜੀ ਆ ਨਫਰੀ ਇੱਕ ਘਟ ਹੋਣ ਦੀ ਗੱਲ ਗੈਂਗਸਟਰਾਂ ਨੂੰ ਵੀ ਪਤਾ ਹੈ ਫਿਰ ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਨਿਪਟੇਗਾ ਨਹੀਂ ਨਫਰੀ ਕੋਈ ਘਟ ਨਹੀਂ ਹੈ ਸਾਡੇ ਹੁਣ ਜਿਹੜੀ ਵੀ ਘਟ ਸੀਗੀ ਉਹ ਟ੍ਰੇਨਿੰਗ ਹੋ ਰਹੀ ਹੈ ਉਹਨਾਂ ਦੀ ਔਰ ਅਸੀਂ ਆਪਣੇ ਹੋਰ ਰਿਸੋਰਸਸ ਵਧਾ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਪੱਤੀ ਕਰਕੇ ਥਾਣਿਆਂ ਨੂੰ ਸਟਰੈਂਥਨ ਕਰਨ ਤੇ ਸਾਡਾ ਜ਼ਿਆਦਾ ਫੋਕਸ